ਪੰਜਾਬ ਸਰਕਾਰ ਦੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਹਲਕਾ ਸਾਹਨੇਵਾਲ ਦੇ ਪਿੰਡ ਗਰਚਾ, ਝੁੱਗੀਆਂ ਬੇਗਾਂ, ਝੁੱਗੀਆਂ ਕਾਦਰ ਅਤੇ ਗੁੱਜਰਵਾਲ ਬੇਟ ਵਿਖੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਵਿੱਚ ਨਸ਼ਾ ਮੁਕਤੀ ਯਾਤਰਾ ਪਹੁੰਚੀ। ਇਸ ਦੌਰਾਨ ਚੇਅਰਮੈਨ ਜੋਰਾਵਰ ਸਿੰਘ ਮੁੰਡੀਆਂ ਅਤੇ ਕੋਆਰਡੀਨੇਟਰ ਸਰਬਜੀਤ ਸਿੰਘ ਸੈਣੀ ਵੱਲੋਂ ਪਿੰਡ ਦੇ ਲੋਕਾਂ ਨੂੰ ਨਸ਼ਿਆਂ ਦੇ ਖਿਲਾਫ ਸਹੁੰ ਚੁਕਾਈ ਗਈ। ਪਿੰਡ ਦੇ ਲੋਕਾਂ ਨੇ ਪਿੰਡ ਦੇ ਵਿਕਾਸ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਚੇਅਰਮੈਨ ਮੁੰਡੀਆਂ ਦੇ ਕੋਲ ਆਪਣੀਆਂ ਮੰਗਾਂ ਵੀ ਰੱਖੀਆਂ। ਦੇਖੋ ਇਹ ਖਾਸ ਰਿਪੋਰਟ।
ਨਸ਼ਾ ਵਿਕਣ ਨਹੀਂ ਦੇਵਾਂਗੇ, ਦੇਵਾਂਗੇ।
ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਦੇ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ।
ਅੱਜ ਜਿਹੜਾ ਚਾਰ ਪਿੰਡਾਂ ਦੇ ਵਿੱਚ ਜਿਹੜਾ ਨਸ਼ਾ ਮੁਕਤੀ ਯਾਤਰਾ ਪਹੁੰਚੀ ਹੈ ਜੀ, ਇਸ ਤਰ੍ਹਾਂ ਦਾ ਹੁੰਗਾਰਾ ਜਿਹੜਾ ਮਿਲ ਰਿਹਾ ਇਸ ਸਮੇਂ ਸਾਹਨੇਵਾਲ ਹਲਕੇ 'ਚ?
ਅਸੀਂ ਪਿੰਡ ਪਿੰਡ ਜਾ ਰਹੇ ਹਾਂ, ਜੋ ਕਿ ਸਾਡੇ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਯੁੱਧ ਛੇੜਿਆ ਗਿਆ, ਉਹਦੇ ਲਈ ਪਿੰਡ ਵਾਲਿਆਂ ਨੂੰ ਜਾ ਕੇ ਸਮਝਾਈਦਾ ਵੀ ਜਿਹੜਾ ਵੀ ਕੋਈ ਨਸ਼ਾ ਕਰਦਾ ਉਹਨੂੰ ਉਹਦੇ ਬਾਰੇ ਸਾਨੂੰ ਦੱਸੋ, ਉਹਦਾ ਅਸੀਂ ਇਲਾਜ ਕਰਵਾਵਾਂਗੇ ਤੇ ਜਿਹੜਾ ਨਸ਼ਾ ਵੇਚਦਾ ਉਹਦੇ ਅਸੀਂ ਖਿਲਾਫ ਹੈ, ਉਹਨੂੰ ਜੇਲ੍ਹ 'ਚ ਸੁੱਟਾਂਗੇ, ਜਾਂ ਤੇ ਉਹ ਨਸ਼ਾ ਵੇਚਣਾ ਬੰਦ ਕਰ ਦੇਵੇ, ਜੇ ਨਹੀਂ ਕਰ ਸਕਦਾ ਤੇ ਪੰਜਾਬ ਛੱਡ ਦੇਵੇ। ਹੁਣ ਪੰਜਾਬ ਦੇ ਵਿੱਚ ਅਸੀਂ ਨਸ਼ਾ ਨਹੀਂ ਵਿਕਣ ਦੇਣਾ, ਉਹਦੇ ਖਿਲਾਫ ਪਿੰਡ ਵਾਲਿਆਂ ਦਾ ਸਹਿਯੋਗ ਮੰਗਦੇ ਹਾਂ ਕਿ ਸਾਰਾ ਪਿੰਡ ਸਾਡੇ ਨਾਲ ਸਾਡੀ ਮਦਦ ਕਰੋ, ਪੰਜਾਬ ਸਰਕਾਰ ਦੀ ਮਦਦ ਕੀਤੀ ਜਾਵੇ ਪਿੰਡ ਵਾਲਿਆਂ ਵੱਲੋਂ ਤੇ ਅਸੀਂ ਜਿਹੜਾ ਨਸ਼ਾ ਖਤਮ।
ਮੇਰਾ ਨਾਮ ਜੀ ਦਲਬੀਰ ਸਿੰਘ ਹੈ ਜੀ ਤੇ ਅੱਜ ਜੋਰਾਵਰ ਚੇਅਰਮੈਨ ਸਿੰਘ ਹਰਦੀਪ ਸਿੰਘ ਮੁੰਡੀਆਂ ਦੇ ਭਰਾ ਆਏ ਸੀਗੇ ਜੀ। ਸਾਡੇ ਵੀ ਭਰਾ ਹੀ ਨੇ, ਚਲੋ ਪਾਰਟੀਆਂ ਤੋਂ ਤਾਂ ਚਲੋ ਅਲੱਗ ਹੁੰਦਾ ਜਿਵੇਂ ਜਿਵੇਂ ਵੀ ਹੁੰਦਾ। ਬਹੁਤ ਵਧੀਆ ਮਾਣ ਕਹਿ ਕੇ ਗਏ ਨੇ, ਕਹਿੰਦੇ ਵੀ ਮਤੇ ਪਾਓ ਤੁਸੀਂ, ਜਿੰਨੇ ਮਰਜ਼ੀ ਪੇਮੈਂਟ ਲਾਓ, ਵੀ ਪੈਸੇ ਅਸੀਂ ਪਾ ਦਾਂਗੇ ਜੀ। ਬਾਕੀ ਸਾਡੀ ਜੀ ਸਭ ਤੋਂ ਬੜੀ ਤਾਂ ਡਿਮਾਂਡ ਜੀ ਇੱਕ ਤਾਂ ਧਰਮਸ਼ਾਲਾ ਰਮਦਾਸੀ ਭਾਈਚਾਰੇ ਦੀ, ਇਹ ਡਿੱਗਣ ਵਾਲੀ ਹੈ ਜੀ ਜਮਾਂ ਹੀ, ਬਹੁਤ ਖਾਸਤਾ। ਇੱਕ ਜੀ ਆਪਣੇ ਸਕੂਲ ਆ ਬੱਚਿਆਂ ਦਾ, ਛੋਟਿਆਂ ਦਾ, ਆਂਗਨਵਾੜੀ ਦਾ, ਉਹ ਜਿਹੜੀ ਜ਼ਿਆਦਾ ਜ਼ਰੂਰਤ ਹੈ। ਇੱਕ ਜੀ ਨੌਜਵਾਨਾਂ ਨੂੰ ਹੁਣ ਨਸ਼ਿਆਂ ਤੋਂ ਦੂਰ ਤਾਂ ਹੀ ਹੋਊਗਾ, ਯੁੱਧ ਵੀ ਚਲਾਇਆ ਨਸ਼ਿਆਂ ਵਿਰੁੱਧ, ਜੇ ਕੋਈ ਜਿੰਮ ਦਾ ਸਮਾਨ ਵਧੀਆ ਤਰੀਕੇ ਕੋਈ ਉਹ ਜਿਹਾ ਜੁਗਾੜ ਚਾਹੀਦਾ ਜੀ। ਹਾਂ ਜੀ, ਖੇਡ ਗਰਾਊਂਡ ਸਾਡੇ ਜੀ ਬਹੁਤ ਛੋਟਾ, ਕਿਤੇ ਬੜਾ ਹੋ ਜਾਵੇ ਤਾਂ ਮੰਤਰੀ ਸਾਹਿਬ ਨੂੰ ਮਿਲਾਂਗੇ, ਉਹ ਵੀ ਬਹੁਤ ਜ਼ਰੂਰੀ ਹੈ ਜੀ ਖੇਡ ਦੀ। ਉਹ ਇੱਥੇ ਜਾਂ ਬੱਚੇ ਖੇਡਦੇ ਨੇ, ਬੋਲਾਂ ਉੱਧਰ ਉੱਧਰ ਲੱਗਦੀਆਂ ਨੇ, ਫਿਰ ਆਂਢ ਗੁਆਂਢ ਕਲੇਸ਼ ਕਰਦਾ ਜੀ।
ਜਿਸ ਤਰ੍ਹਾਂ ਹੁਣ ਪਿੰਡਾਂ ਦੀਆਂ ਜ਼ਮੀਨਾਂ ਜਿਹੜੀਆਂ ਲੈਂਡ ਪੂਲਿੰਗ ਦੇ ਵਿੱਚ ਜਿਹੜੀਆਂ ਆ ਰਹੀਆਂ ਨੇ, ਤੇ ਕਿਸ ਤਰ੍ਹਾਂ ਦੇ ਤੁਹਾਡੇ ਪਿੰਡ ਦੇ ਜਿਹੜੀ ਜ਼ਮੀਨ ਆ ਉਹਦੇ ਬਾਰੇ?
ਹਾਂਜੀ। ਇਹਦਾ ਜੀ ਬਹੁਤ ਗਲਤ ਗੱਲ ਹੈ ਜੀ ਬਹੁਤ। ਬਾਕੀ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਨਾਲ ਵੀ ਗੱਲ ਕਰਾਂਗੇ। ਇਹਦੇ ਵਿੱਚ ਜੀ ਸਾਡਾ ਨੁਕਸਾਨ ਆ ਬਹੁਤ, ਕਿਸਾਨਾਂ ਦਾ। ਸਾਡਾ ਤਾਂ ਰੁਜ਼ਗਾਰ ਏ ਖੇਤੀਬਾੜੀ ਸਿਰ ਤੇ ਹੈ ਜੀ। ਹਾਂ ਜੀ, ਇਹ ਜੀ ਹੁਣ ਉਹਨਾਂ ਨਾਲ ਵਿਚਾਰ ਕਰਾਂਗੇ ਵੀ ਜਿਵੇਂ ਕਹਿਣਗੇ ਜੀ, ਜੇ ਕੋਈ ਵਧੀਆ ਕੋਈ ਪੈਸਿਆਂ ਦਾ ਕਰਨਗੇ ਤਾਂ ਫਿਰ ਸਹਿਮਤੀ ਵੀ ਹੋ ਜੂ, ਇਹ ਨਹੀਂ ਗੱਲ ਜੇ ਕੋਈ ਸਾਡਾ ਜਿਹੜੇ ਮੁੱਲ ਮਿਲ ਜਾਵੇ ਸਾਨੂੰ ਪੂਰਾ, ਨਹੀਂ ਤਾਂ ਜੀ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਉਹ ਜਿਹਾ ਅਗਰ ਜੁਗਾੜ ਹੋ ਜਾਊਗਾ। ਚਲੋ। ਦਲਵੀਰ ਸਿੰਘ ਜੀ, ਹਾਂਜੀ, ਪਿੰਡ ਬੇਗਾ ਝੁੰਗੀਆਂ ਜੀ, ਇਹੀ ਹੈ ਜੀ। ਹਾਂਜੀ ਹਾਂ।
ਅੱਜ ਟੀਮ ਪਹੁੰਚੀ ਆ ਸਹੁੰ ਚੁਕਾਉਣ ਦੇ ਲਈ ਨਸ਼ਿਆਂ ਵਿਰੁੱਧ, ਇਸ ਤਰ੍ਹਾਂ ਦੀ ਮੁਹਿੰਮ ਇਹਦੇ ਬਾਰੇ?
ਨਹੀਂ, ਬਹੁਤ ਵਧੀਆ ਮੁਹਿੰਮ ਹੈ ਜੀ, ਇਹ ਚੱਲਣੀ ਵੀ ਚਾਹੀਦੀ ਹੈ ਪਿੰਡਾਂ ਵਿੱਚ, ਕਿਉਂਕਿ ਹੁਣ ਪੰਜਾਬ ਦੇ ਛੇਵਾਂ ਦਰਿਆ, ਜਿਹਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਂਦਾ ਵਾ, ਉਹ ਬਹੁਤ ਬਹੁਤ ਜ਼ੋਰਾਂ ਸ਼ੋਰਾਂ ਨਾਲ ਚੱਲ ਰਿਹਾ ਵਾ। ਇਸ ਨੱਥ ਪਾਉਣੀ ਬਹੁਤ ਜ਼ਰੂਰੀ ਹੈ ਜੀ, ਇਸ ਨਾਲ ਪੰਜਾਬ ਦੀ ਨੌਜਵਾਨੀ ਹੈ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ।
ਇਸ ਤਰ੍ਹਾਂ ਪਿੰਡ ਦੇ ਵਿੱਚ ਜਿਹੜਾ ਸੁਣਨ ਨੂੰ ਮਿਲਿਆ ਕਿ ਇੱਥੇ ਸ਼ਰਾਬ ਦਾ ਜਿਹੜਾ ਨਜਾਇਜ਼ ਜਿਹੜਾ ਕੰਮ ਚੱਲਦਾ।
ਨਹੀਂ, ਜਿਹੜਾ ਸ਼ਰਾਬ ਵਾਲਾ ਜਿਹੜਾ ਕੰਮ ਨਜਾਇਜ਼ ਚੱਲ ਰਿਹਾ, ਉਹਦਾ ਚੱਲਦਾ ਹੀ ਹੈ ਜੀ, ਕਿਉਂਕਿ ਅਸੀਂ ਸ਼ਿਕਾਇਤ ਵੀ ਕੀਤੀ ਹੋਈ ਆ। ਠੀਕ ਹੈ ਜੀ, ਹੁਣ ਉਹਨਾਂ 'ਤੇ ਕਾਰਵਾਈਆਂ ਵੀ ਹੋਈਆਂ ਵਾ, ਇਹ ਨਹੀਂ ਵੀ ਕਾਰਵਾਈਆਂ ਨਹੀਂ ਹੋਈਆਂ, ਕਾਰਵਾਈਆਂ ਹੋਈਆਂ ਉਹਨਾਂ 'ਤੇ।
ਕੋਈ ਪਿੰਡ ਵਾਸੀ ਨੇ ਜਾਂ ਬਾਹਰੋਂ ਆਉਂਦੇ ਆ?
ਇਹ ਹੈ ਪਿੰਡ ਵਾਸੀ ਨੇ ਜੀ ਉਹ।
ਅੱਛਾ।
ਹਾਂਜੀ, ਲੇਕਿਨ ਉਸ ਦੇ ਬਾਵਜੂਦ ਵੀ ਉਹਨਾਂ ਨੂੰ ਕਾਰਵਾਈਆਂ ਦੀ ਕੋਈ ਪਰਵਾਹ ਨਹੀਂ ਹੈਗੀ। ਕਾਰਵਾਈਆਂ ਹੁੰਦੀਆਂ ਵੀ ਹੈ, ਜੇਲ੍ਹ ਜਾਂਦੇ ਆ, ਆ ਕੇ ਫਿਰ ਉਹੀ ਕੰਮ ਸ਼ੁਰੂ ਕਰਦੇ ਆ।
ਤੇ ਪੰਚਾਇਤ ਵੱਲੋਂ ਕੋਈ ਮਤਾ ਪਾਇਆ ਗਿਆ ਇਹਨਾਂ ਲੋਕਾਂ ਦੇ ਖਿਲਾਫ?
ਪੰਚਾਇਤ ਵੱਲੋਂ ਮਤੇ ਪਾਏ ਹੋਏ ਆ ਜੀ, ਪੰਜਾਂ ਆਲੇ ਦੁਆਲੇ ਦੇ ਪੰਜ ਛੇ ਪਿੰਡਾਂ ਦੇ ਸਰਪੰਚਾਂ ਦੇ ਸਾਈਨ ਵੀ ਕਰਾਏ ਹੋਏ ਆ ਜੀ, ਸਭ ਕੁਝ ਦਿੱਤਾ ਹੋਇਆ, ਲੇਕਿਨ ਇਸ ਚੀਜ਼ 'ਤੇ ਕੋਈ, ਹਾਂ, ਇਸ ਚੀਜ਼ 'ਤੇ ਠੱਲ ਪੈਣੀ ਚਾਹੀਦੀ ਹੈ ਜੀ, ਕਿਉਂਕਿ ਸਾਡੇ ਹੁਣ ਪਿੰਡ ਦੇ ਬੀਬੀਆਂ ਜਿਹੜੀਆਂ ਸ਼ਾਮ ਨੂੰ ਲੇਡੀਜ਼ ਨੇ, ਉਹ ਸੈਰ ਵਾਸਤੇ ਜਾਂਦੀਆਂ ਨੇ, ਤਾਂ ਰਸਤੇ 'ਚ ਕਾਫੀ ਨਸ਼ੇੜੀ ਆ ਜਿਹੜੇ ਮੋਟਰਸਾਈਕਲਾਂ ਦੇ ਰਾਤ ਨੂੰ ਪਿੰਡ ਦੇ ਵਿੱਚ ਵੀ ਘੁੰਮਦੇ ਆ, ਇੱਧਰ ਉੱਧਰ ਵੀ, ਫਿਰ ਸਕੂਲ ਦੇ ਕੋਲ ਜਾ ਕੇ ਵੇਚਦੇ ਆ ਜੀ।
ਠੱਲ ਪੈਣੀ ਚਾਹੀਦੀ ਹੈ ਜੀ।
ਰੋਕਣ ਦੇ ਅੱਗੋਂ ਧਮਕੀਆਂ ਵੀ ਦਿੰਦੇ ਆ। ਇਸ ਚੀਜ਼ 'ਤੇ ਜਿਹੜੀ ਉਹ ਠੱਲ ਪੈਣੀ ਚਾਹੀਦੀ ਆ।
ਅੱਜ ਕੋਆਰਡੀਨੇਟਰ ਪਹੁੰਚੇ ਨੇ ਜੀ ਯੁੱਧ ਨਸ਼ਿਆਂ ਵਿਰੁੱਧ ਦੇ, ਉਹਨਾਂ ਨੂੰ ਵੀ ਕਿਹਾ?
ਹਾਂਜੀ, ਇਹਨਾਂ ਨੂੰ ਵੀ ਅਸੀਂ ਕਿਹਾ ਹੋਇਆ ਜੀ, ਇਹ ਕਹਿੰਦੇ ਜਦੋਂ ਵੀ ਹੁਣ ਦਾ ਇੱਦਾਂ ਕੋਈ ਕਰਦੇ ਆ ਤਾਂ ਉਹਨਾਂ ਦੀ ਵੀਡੀਓ ਬਣਾਓ ਔਰ ਸਾਨੂੰ ਮੌਕੇ 'ਤੇ ਫੋਨ ਕਰੋ, ਮੁਲਾਜ਼ਮ ਆਉਣਗੇ, ਉਹਨਾਂ ਨੂੰ ਲੈ ਜਾਣਗੇ ਫੜ ਕੇ, ਉਹਨਾਂ 'ਤੇ ਕਾਰਵਾਈ ਹੋਊਗੀ।
ਕੀ ਨਾਮ ਹੈ ਜੀ?
ਮੇਰਾ ਗੁਰਦਿਆਲ ਸਿੰਘ ਹੈ ਜੀ।
ਤੇ ਅੱਜ ਪਿੰਡ ਦੇ ਵਿੱਚ ਨਸ਼ਿਆਂ ਵਿਰੁੱਧ ਜਿਹੜੀ ਯਾਤਰਾ ਪਹੁੰਚੀ ਹੈ ਜੀ, ਕਿਸ ਤਰ੍ਹਾਂ ਦਾ ਜਿਹੜਾ ਹੁੰਗਾਰਾ ਮਿਲ ਰਿਹਾ ਇਸ ਸਮੇਂ ਪੰਜਾਬ ਸਰਕਾਰ ਨੂੰ, ਪੰਚਾਇਤਾਂ ਕਿਸ ਤਰ੍ਹਾਂ ਸਪੋਰਟ ਕਰ ਰਹੀਆਂ ਨੇ ਇਸ ਨਸ਼ੇ ਦੀ ਜਿਹੜੇ ਖਤਮ ਕਰਨ?
ਮੈਂ ਇਹਨਾਂ
ਵਧੀਆ ਵਧੀਆ ਹੀ ਕਰ ਰਹੇ ਆ ਜੀ, ਵਧੀਆ ਹੀ ਆ ਜੀ। ਕੋਈ ਐਡਾ ਹੈ ਨਹੀਂ ਆ, ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਨਹੀਂ ਹੈਗਾ ਕੋਈ ਨਸ਼ਾ ਵੇਚ ਨਹੀਂ ਰਿਹਾ ਜੀ, ਨਾ ਕੋਈ ਐਡਾ ਹੋ ਰਿਹਾ ਜੀ। ਆਲੇ ਦੁਆਲੇ ਪਿੰਡਾਂ 'ਚ ਹੀ ਆ ਜੀ, ਯਾਨੀ ਸਾਡੇ ਪਿੰਡ ਬਹੁਤ ਬਚਾਅ ਵਾ। ਫਿਰ ਵੀ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ, ਜੋ ਇਹ ਕਰ ਰਹੇ ਨੇ ਉਪਰਾਲਾ ਬਹੁਤ ਵਧੀਆ ਵਾ ਜੀ।
ਤੇ ਹੁਣ ਜਿਹੜੀ ਆ ਗ੍ਰਾਂਟ ਆਈ ਆ ਤੇ ਖੇਡ ਗਰਾਊਂਡ ਦੇ ਲਈ, ਕਿਸ ਤਰ੍ਹਾਂ ਦੇਖਦੇ ਹੋ ਖੇਡਾਂ ਨਾਲ?
ਹਾਂਜੀ, ਹਾਂਜੀ, ਇਹ ਬਹੁਤ ਵਧੀਆ ਗੱਲ ਹੈ ਜੀ। ਸਾਡਾ ਜੀ ਊਂ ਵੀ 2.25 ਏਕੜ ਦੇ ਵਿੱਚ ਗਰਾਊਂਡ ਬਣੂਗਾ ਜੀ, ਇਹ 2.25 ਕਿੱਲੇ ਆ ਜੀ ਜਿਹੜਾ ਸਾਡੇ ਪਿੰਡ ਦੇ ਸਕੂਲ ਦੇ ਆ ਜੀ। ਉਹਦੇ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਾਹਿਬ ਦਾ ਅਤੇ ਹਰਦੀਪ ਸਿੰਘ ਮੰਤਰੀ ਮੁੰਡੀਆਂ ਸਾਹਿਬ ਦਾ ਜੀ।
ਮੈਂ ਗੁਰਪ੍ਰੀਤ ਸਿੰਘ ਸੋਪੀ ਜੀ।
ਤੇ ਸਰ, ਅੱਜ ਨਸ਼ਾ ਮੁਕਤੀ ਯਾਤਰਾ ਪਹੁੰਚੀ ਹੈ, ਕੀ ਲੱਗਦਾ ਕਿ ਮੁਹਿੰਮ ਜਿਹੜੀ ਸਫਲ ਹੋ ਰਹੀ ਹੈ?
ਮੈਂ ਸਾਬਕਾ ਅਸੀਂ ਸਭ, ਹਾਂਜੀ, ਦੇਖੋ ਬਹੁਤ ਵਧੀਆ। ਦੇਖੋ ਜੀ, ਅਸੀਂ ਪਾਰਟੀ ਭਾਜੀ ਉੱਠ ਕੇ ਆਏ ਹਾਂ ਸਰਕਾਰ ਨਾਲ। ਜੇ ਕੰਮ ਮੁੱਕੇ ਤਾਂ ਇਹ ਤੋਂ ਵੱਡੀ ਗੱਲ ਕਿਹੜੀ ਹੈ ਜੀ? ਬਹੁਤ ਵਧੀਆ ਗੱਲ ਹੈ, ਜੇ ਸਰਕਾਰ ਕਰੂਗੀ ਅਸੀਂ ਸਾਥ ਦੇਵਾਂਗੇ ਸਾਰੇ ਸਹੀ ਕੰਮ ਨੂੰ। ਅਸੀਂ ਕਿਸੇ ਪਾਰਟੀ ਦਾ ਕਰਦੇ ਨਹੀਂ ਜੀ। ਇਹ ਸਰਪੰਚ ਆ, ਮੈਂ ਸਾਬਕਾ ਸਰਪੰਚ ਰਿਹਾ ਪਿੰਡ ਤੋਂ ਜੀ। ਅਸੀਂ ਸਾਰੇ ਸਰਪੰਚ ਸਾਹਿਬ ਨਾਲ ਆ, ਅਸੀਂ ਇਹਨਾਂ ਦੇ ਨਾਲ ਆ। ਸਾਰਾ ਪਿੰਡ ਸਾਡਾ ਸਰਬਸਹਿਮਤੀ ਸਾਡੀ ਪਿੰਡ ਤੇ ਪੰਚਾਇਤ ਹੋਣੀ ਗਈ ਹੈ ਜੀ। ਅਸੀਂ ਸਾਥ ਦੇਵਾਂਗੇ ਪਿੰਡ।
ਮਾਹੌਲ ਕਿਸ ਤਰ੍ਹਾਂ ਦਾ ਜੀ ਹੁਣ ਪਿੰਡ?
ਮਾਹੌਲ ਬਹੁਤ ਵਧੀਆ ਜੀ। ਮੈਂ ਕਹਿੰਦਾ ਸਾਡਾ ਮਾਹੌਲ ਤੁਸੀਂ ਦੇਖੋ ਜੀ, ਛੋਟਾ ਪਿੰਡ ਆ ਸਾਡਾ, ਛੋਟਾ ਪਿੰਡ ਕਰਕੇ ਸਾਡਾ ਮਾਹੌਲ ਬਹੁਤ ਵਧੀਆ ਜੀ। ਸਾਡਾ ਕੋਈ ਇੱਦਾਂ ਹੈ ਨਹੀਂ ਜੀ, ਮੁੰਡੇ ਕੰਮਕਾਰ ਕਰਦੇ ਆ ਜੀ, ਵਧੀਆ ਖੁਸ਼ਹਾਲੀ ਆ ਜੀ।
ਤੇ ਕਿਸ ਤਰ੍ਹਾਂ ਦੀ ਸਪੋਰਟ ਚਾਹੀਦੀ ਹੈ, ਜਿਵੇਂ ਹੁਣ ਕਹਿੰਦੇ ਗ੍ਰਾਂਟਾਂ ਵੀ ਆ ਰਹੀਆਂ ਖੇਡ ਗਰਾਊਂਡਾਂ ਦੇ ਲਈ?
ਦੇਖੋ ਜੀ, ਹਜੇ ਤਾਂ ਮਤਾ ਪਾਇਆ, ਆਊਗੀ ਨਾ ਗ੍ਰਾਂਟ ਜਦੋਂ ਆਊਗੀ। ਦੇਖੋ, ਜੇ ਤੁਸੀਂ ਕੋਈ ਵਧੀਆ ਕਿਸੇ ਲਈ ਕੰਮ ਕਰੋਗੇ ਤਾਂ ਅਗਲਾ ਵੀ ਵਧੀਆ ਸੋਚਦਾ ਨਹੀਂ ਹੈਗਾ। ਜਦੋਂ ਆਪਾਂ ਕਿਸੇ ਰਿਸ਼ਤੇਦਾਰ ਦੀ ਕਹਾਵਤ ਆ ਜੀ, ਜਦੋਂ ਆਪਾਂ ਕਿਸੇ ਦਾ ਕਰਦੇ ਹਾਂ, ਅਗਲਾ ਫਿਰ ਦੂਣਾ ਮੋੜ ਕੇ ਕਰਦਾ ਜੀ। ਪਹਿਲਾਂ ਮਤਾ ਪਾਇਆ ਜੀ, ਕੰਮ ਹੋਣਗੇ, ਲੋਕੀ ਫਿਰ ਆਪੇ ਦੇਖਣਗੇ ਜੀ।